ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Sukhvir Gill ਮਹਿਲਾ ਚੌਂਕ ਤੋਂ। ਭਰਾਵੋ, ਅੱਜ ਗੱਲ ਕਰਨੀ ਹੈ ਇੱਕ ਇਹੋ ਜਿਹੇ ਸੂਬੇ ਦੀ ਜਿਸ ਦੀਆਂ ਜਿਸ ਸੂਬੇ ਦੀਆਂ ਧੀਆਂ ਨੇ, ਨੱਬੇ ਧੀਆਂ ਨੇ ਇੱਕ ਇਤਿਹਾਸ ਰਚਤਾ ਇੱਕ ਰਾਤ ਰਾਤ 'ਚ। ਅਰੁਣਾਚਲ ਪ੍ਰਦੇਸ਼ ਦਾ ਜ਼ਿਲ੍ਹਾ ਹੈਗਾ ਭਰਾਵੋ ਪੱਕਾ ਕੇਸਾਂਗ। ਕੇਸਾਂਗ ਜ਼ਿਲ੍ਹਾ ਹੈ ਜਿਹੜਾ, ਇਹਦੇ ਇੱਕ ਪਿੰਡ ਦੇ ਵਿੱਚ ਇੱਕ ਸਕੂਲ ਹੈਗਾ। ਨੱਬੇ ਧੀਆਂ ਨੇ ਜਿਸ ਸਕੂਲ ਦੀਆਂ, ਅਤੇ ਉਹਨਾਂ ਨੂੰ ਇੱਕ ਤਕਲੀਫ ਸੀਗੀ ਇਸ ਸਿਸਟਮ ਤੋਂ, ਇੱਥੇ ਦੇ ਤੋਂ। ਉਹਨਾਂ ਨੇ ਆਪਦੀ ਤਕਲੀਫ ਪਹਿਲਾਂ ਲਿਖਤ ਦੇ ਵਿੱਚ ਵੀ ਦਿੱਤੀ ਵਿਦਿਆਰਥਣਾਂ ਨੇ। ਲਿਖਤ 'ਚ ਉਹਨਾਂ ਨੇ ਸਿੱਖਿਆ ਮੰਤਰੀ ਤੱਕ, ਜਿੱਥੇ ਤੱਕ ਉਹਨਾਂ ਦੀ ਪਹੁੰਚ ਹੁੰਦੀ ਹੈ, ਜਿੰਨੇ ਕੁ ਉਹ ਮਤਲਬ ਹੱਥ ਪੈਰ ਮਾਰ ਸਕਦੇ ਸੀ, ਉਹਨਾਂ ਨੇ ਬਹੁਤ ਜਗ੍ਹਾ ਸ਼ਿਕਾਇਤ ਕੀਤੀ, ਲੰਮੇ ਸਮੇਂ ਤੋਂ ਸ਼ਿਕਾਇਤ ਕੀਤੀ ਕਿ ਸਾਡੇ ਕੋਲ ਟੀਚਰ ਨਹੀਂ ਹੈਗੇ ਪੜ੍ਹਾਉਣ ਵਾਲੇ, ਸਾਡੇ ਸਕੂਲ ਦੇ ਵਿੱਚ ਵਿਦਿਆਰਥੀ ਬਹੁਤ ਨੇ ਪਰ ਟੀਚਰ ਨਹੀਂ ਹੈਗੇ। ਟੀਚਰ ਮੈਥ ਅਤੇ ਰਾਜਨੀਤਿਕ ਜਿਹੜਾ ਸਬਜੈਕਟ ਹੈ ਉਹਦੇ ਟੀਚਰ ਨਹੀਂ ਸੀ। ਜਦੋਂ ਬੜਾ ਲੰਮਾ ਸਮਾਂ ਪ੍ਰਸ਼ਾਸਨ ਨੇ, ਇੱਥੇ ਦੇ ਸਿਸਟਮ ਨੇ ਜਾਂ ਸਿੱਖਿਆ ਮੰਤਰੀ ਨੇ ਜਾਂ ਸਿੱਖਿਆ ਪ੍ਰਸ਼ਾ ਸਿਸਟਮ ਹੈਗਾ, ਉਹਨੇ ਜਦੋਂ ਨਹੀਂ ਸੁਣਵਾਈ ਕੀਤੀ ਤਾਂ ਇਹਨਾਂ ਧੀਆਂ ਨੇ ਇੱਕ ਫੈਸਲਾ ਕੀਤਾ, ਸਕੂਲ ਦੀਆਂ ਵਿਦਿਆਰਥਣਾਂ ਨੇ ਇੱਕ ਫੈਸਲਾ ਕੀਤਾ ਤੇਰ੍ਹਾਂ ਤਰੀਕ ਨੂੰ, ਗਿਆਰ੍ਹਵੀਂ, ਬਾਰ੍ਹਵੀਂ ਅਤੇ ਕੁਛ ਦਸਵੀਂ ਕਲਾਸ ਦੀਆਂ ਬੱਚੀਆਂ ਨੇ, ਇਹਨਾਂ ਨੇ ਫੈਸਲਾ ਕੀਤਾ ਕਿ ਮਾਰਚ ਕੀਤਾ ਜਾਵੇ, ਪ੍ਰਦਰਸ਼ਨ ਕੀਤਾ ਜਾਵੇ। ਅਤੇ ਦੇਖੋ ਕਿੱਡੀ ਵੱਡੀ ਸੂਝਵਾਨ ਬੱਚੇ, ਮਤਲਬ ਕਿੱਥੋਂ ਇਹਨਾਂ ਦੇ ਮਨ ਦੇ ਵਿੱਚ, ਜਿਹੜੇ ਕਹਿੰਦੇ ਨੇ ਬਾਗੀ ਨੇ, ਬਾਗੀਆਂ ਦੇ ਖੂਨ ਦੇ ਵਿੱਚ ਬਗਾਵਤ ਕਿਤੇ ਨਾ ਕਿਤੋਂ ਆਈ ਜਾਂਦੀ ਹੈ, ਉਹਨਾਂ ਨੂੰ ਦੱਸਣਾ ਨਹੀਂ ਪੈਂਦਾ ਕਿ ਬਗਾਵਤ ਕਰਨ ਵਾਸਤੇ ਕੀ ਕਰਨਾ ਪੈਂਦਾ। ਅਤੇ ਬਗਾਵਤ ਸਕੂਲ ਦੀਆਂ ਬੱਚੀਆਂ ਨੇ ਕਿਵੇਂ ਕੀਤੀ? ਜਦੋਂ ਇਹ ਬੱਚੀਆਂ ਤੁਰੀਆਂ ਮਾਰਚ ਕਰਨ ਵਾਸਤੇ ਨਿਕਲਣਾ ਸੀ, ਤਾਂ ਇਹ ਜਿਹੜੇ ਬੱਚਿਆਂ ਦੇ ਇੱਕ ਉਹ ਉਹ ਸਕੂਲ ਦੇ ਹੋਸਟਲ ਦੇ ਵਿੱਚ ਹੀ ਰਹਿੰਦੇ ਸੀ ਲਗਭਗ, ਅਤੇ ਜਿਹੜੇ ਉੱਥੇ ਦੀ ਵਾਰਡਨ ਹੈ ਉਹ ਦਿਨ ਦੇ ਵਿੱਚ ਵੀ ਇਹਨਾਂ ਨੂੰ ਬਾਹਰ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੰਦੀ ਸੀ। ਅਤੇ ਸਿਸਟਮ ਦੇ ਖਿਲਾਫ ਤਾਂ ਬਹੁਤ ਦੂਰ ਬੋਲਣ ਦੀ ਗੱਲ ਆ, ਇੱਕ ਚੰਗੇ ਕੰਮ ਵਾਸਤੇ ਜੇ ਧੀਆਂ ਬਾਹਰ ਨਿਕਲਣਾ ਚਾਹੁੰਦੀਆਂ ਸੀ, ਸਿਸਟਮ ਦੇ ਖਿਲਾਫ ਲੜਨਾ ਚਾਹੁੰਦੀਆਂ ਸੀ, ਤਾਂ ਇਹਨਾਂ ਨੂੰ ਇਜਾਜ਼ਤ ਮਿਲਣੀ ਸੀ, ਮਿਲਣੀ ਨਹੀਂ ਹੈਗੀ ਸੀ, ਇਹਨਾਂ ਨੂੰ ਪਤਾ ਸੀ। ਇਸ ਲਈ ਤਾਂ ਇਹ ਬੱ ਜਿਹੜੀਆਂ ਧੀਆਂ ਸੀ, ਇਹ ਬੱਚੀਆਂ ਸੀ, ਨੱਬੇ ਬੱਚੀਆਂ ਵਿਦਿਆਰਥਣਾਂ, ਇਹਨਾਂ ਨੇ ਫੈਸਲਾ ਕੀਤਾ ਕਿ ਮਾਰਚ ਕੀਤਾ ਜਾਵੇ। ਮਾਰਚ ਕਿੱਥੇ ਤੱਕ ਕੀਤਾ ਜਾਵੇ, ਕਿਵੇਂ ਕੀਤਾ ਜਾਵੇ, ਇਹਦੀ ਵਿਉਂਤਬੰਦੀ ਬਣਾਈ ਗਈ। ਤੇਰ੍ਹਾਂ ਤਰੀਕ ਨੂੰ ਇਹ ਫੈਸਲਾ ਲੈਂਦੇ ਹੋਏ ਰਾਤ ਸ਼ਨੀਵਾਰ ਦੀ ਸ਼ਾਮ ਤੱਕ, ਅਤੇ ਇਹ ਬੱਚਿਆਂ ਨੇ ਜਿਹੜਾ ਐਤਵਾਰ ਚੌਦਾਂ ਤਰੀਕ ਦਾ ਐਤਵਾਰ ਲੰਘ ਕੇ ਗਿਆ ਗਾ ਹੁਣ, ਸ਼ਾਇਦ ਸਾਰਿਆਂ ਦੇ ਜਵਾਕ ਬੱਚੇ ਐਤਵਾਰ ਦੇ ਦਿਨ ਆਪਦੇ ਘਰਾਂ ਦੇ ਵਿੱਚ ਖੇਡ ਰਹੇ ਹੋਣ, ਜਿਹੜੇ ਟੀਚਰ ਨੇ ਉਹ ਵੀ ਸੰਡੇ ਮਨਾ ਰਹੇ ਹੋਣ, ਪਰ ਇਹ ਵਿਦਿਆਰਥਣਾਂ ਨੇ ਉਸ ਦਿਨ ਇਤਿਹਾਸ ਰਚਤਾ। ਦਿਨ ਦੇ ਵਿੱਚ ਪ੍ਰਦਰਸ਼ਨ ਕਰਨ ਵਾਸਤੇ ਇਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਸੀ, ਮਿਲ ਮਿਲਣੀ ਵੀ ਨਹੀਂ ਸੀ, ਨਾ ਇਹਨਾਂ ਨੇ ਲੈਤੀ, ਕਿਉਂਕਿ ਇਹਨਾਂ ਨੂੰ ਪਤਾ ਸੀ ਸਾਨੂੰ ਇਹ ਸਾਡੀ ਆਵਾਜ਼ ਦਬਾ ਦਿੱਤੀ ਜਾਊਗੀ। ਕਿਉਂ ਕਹਿ ਰਿਹਾ ਇਹ ਗੱਲ, ਇਹ ਵੀ ਤੁਹਾਨੂੰ ਅੱਗੇ ਦੱਸਦਾ ਭਰਾਵੋ। ਜਦੋਂ ਇਹ ਵਿਦਿਆਰਥਣਾਂ ਨੇ ਫੈਸਲਾ ਕੀਤਾ ਤਾਂ ਇਹ ਰਾਤ ਨੂੰ ਮਾਰਚ ਸ਼ੁਰੂ ਕੀਤਾ ਇਹਨਾਂ ਨੇ। ਮਾਰਚ ਸੀਗਾ ਲਗਭਗ ਪੈਂਹਠ ਕਿਲੋਮੀਟਰ ਦਾ, ਦੂਰ ਦੀ ਬਾਤ। ਸਾਰੀ ਰਾਤ ਇਹ ਵਿਦਿਆਰਥਣਾਂ ਤੁਰਦੀਆਂ ਰਹੀਆਂ। ਜਿਉਂ ਜਿਉਂ ਸਮਾਨ ਖਾਣ ਪੀਣ ਦਾ ਜਿੰਨਾ ਕੁ ਇਹਨਾਂ ਕੋਲ ਹੈਗਾ ਸੀਗਾ, ਇੱਕ ਦੋ ਬੈਗ, ਕੁਛ ਕੋਲ ਕੁਛ ਵਿਦਿਆਰਥਣਾਂ ਕੋਲ ਵਰ ਮਤਲਬ ਛਤਰੀਆਂ ਅਤੇ ਆਪਦੀ ਵਰਦੀ ਦੇ ਵਿੱਚ ਹੀ, ਜੋ ਸਕੂਲ ਵਰਦੀ ਹੈ ਉਹਦੇ ਵਿੱਚ ਇਹਨਾਂ ਨੇ ਆਪਦਾ ਮਾਰਚ ਸ਼ੁਰੂ ਕਰਿਆ। ਜਿਹੜਾ ਇਹ ਕਸਤੂਰਬਾ ਗਾਂਧੀ ਬਾਲਕ ਵਿਦਿਆਰਥੀ ਕੇ ਜੀ ਬੀ ਦੀ ਵਿਦਿਆਰਥਣਾਂ ਸੀਗੀਆਂ ਇਹ, ਅਤੇ ਇਹਨਾਂ ਨੇ ਅੰਦੋਲਨ ਜਿਹੜਾ ਸ਼ੁਰੂ ਕੀਤਾ ਭਰਾਵੋ, ਉਹ ਆਪਦੇ ਪਿੰਡ ਨਵਾਂ ਗਾਉਂ ਤੋਂ ਸ਼ੁਰੂ ਕੀਤਾ ਅਤੇ ਪੈਂਹਠ ਕਿਲੋਮੀਟਰ ਲਗਭਗ ਇਹ ਅੰਦੋਲਨ ਚੱਲਿਆ। ਐਡਾ ਹੌਸਲਾ ਬੁਲੰਦ ਧੀਆਂ ਦਾ, ਰਾਤ ਦੇ ਵਿੱਚ ਮਾਰਚ ਕਰਦੀਆਂ ਹੋਈਆਂ ਗਈਆਂ ਅਤੇ ਸਵੇਰ ਤੱਕ ਲੈਮੀ ਜ਼ਿਲ੍ਹਾ ਹੈੱਡਕੁਆਟਰ 'ਤੇ ਪਹੁੰਚ ਗਈ, ਜਿੱਥੇ ਸਿੱਖਿਆ ਜਾਂ ਕਹਿ ਲਓ ਪ੍ਰਸ਼ਾਸਨ ਦਾ ਸਿਸਟਮ ਸੀਗਾ, ਉੱਥੇ ਪਹੁੰਚ ਗਈਆਂ ਇਹ ਸਰਕਾਰੀ ਅਦਾਰੇ ਕੋਲ। ਅਤੇ ਸਵੇਰ ਤੱਕ ਵਿਦਿਆਰਥ ਵਿਦਿਆਰਥਣਾਂ ਦੇ ਪਰਿਵਾਰ, ਸਕੂਲ ਦੀ ਮੈਨੇਜਮੈਂਟ, ਸਕੂਲ ਦੀ ਵਾਰਡਨ ਅਤੇ ਇੱਥੇ ਤੱਕ ਦਾ ਕਿ ਇੱਥੇ ਉੱਥੇ ਦਾ ਸਿਸਟਮ ਤੱਕ ਹੱਲ ਗਿਆ ਕਿ ਪੈਂਹਠ ਕਿਲੋਮੀਟਰ ਦੀ ਬਾਟ ਕੱਢ ਕੇ ਨੱਬੇ ਵਿਦਿਆਰਥਣਾਂ ਰਾਤੋਂ ਰਾਤ ਸਰਕਾਰੀ ਅਦਾਰੇ ਤੱਕ ਪਹੁੰਚ ਗਏ ਆਪਦੀ ਗੁਜ਼ਾਰਿਸ਼ ਲੈ ਕੇ। ਪਰ ਇਹ ਚੀਜ਼ਾਂ ਸੋਸ਼ਲ ਮੀਡੀਆ 'ਤੇ ਤੁਹਾਨੂੰ ਗੋਦੀ ਮੀਡੀਆ ਨਹੀਂ ਦੱਸੂਗਾ, ਕਿਉਂਕਿ ਗੋਦੀ ਮੀਡੀਆ ਤਾਂ ਆ ਪਿਛਲੇ ਦਿਨਾਂ ਦੇ ਵਿੱਚ ਮੋਦੀ ਦੀਆਂ ਜਿੱਥੇ ਉਹ ਚਾਹ ਵੇਚਦਾ ਸੀ ਉਹ ਦਿਖਾਉਂਦਾ ਫਿਰਦਾ, ਝੂਠੇ ਪ੍ਰਚਾਰ 'ਤੇ ਲੱਗਿਆ ਪਿਆ ਹੈਗਾ। ਉਹ ਕਦੇ ਨਹੀਂ ਦੱਸੂਗਾ ਤੁਹਾਨੂੰ ਕਿ ਇੱਕ ਰੁਪਏ ਦੇ ਵਿੱਚ ਅਡਾਨੀ ਨੂੰ ਜ਼ਮੀਨ, ਇੱਕ ਏਕੜ ਜ਼ਮੀਨ ਵੇਚ ਦਿੱਤੀ ਗਈ, ਹਜ਼ਾਰਾਂ ਏਕੜ ਜ਼ਮੀਨ ਇੱਕ ਇੱਕ ਰੁਪਈਏ ਦੇ ਹਿਸਾਬ ਨਾਲ ਵੇਚ ਦਿੱਤੀ। ਉਹ ਕਦੇ ਨਹੀਂ ਦੱਸੂਗਾ, ਕਿਉਂਕਿ ਗੋਦੀ ਮੀਡੀਆ ਜਿਹੜਾ ਇਹਨਾਂ ਦੇ ਲੱਤਾਂ ਭਾਰ ਦਿੰਦਾ ਉਹ। ਅਤੇ ਲਗਾਤਾਰ ਇਹ ਚੱਲਦੇ ਹੋਏ ਵਿਦਿਆਰਥਣਾਂ ਜਦੋਂ ਪਹੁੰਚੀਆਂ ਭਰਾਵੋ, ਤਾਂ ਮੈਨੇਜਮੈਂਟ ਦੇ ਪੈਰ ਹਿੱਲ ਗਏ, ਸਿਸਟਮ ਦੇ ਪੈਰ ਹਿੱਲ ਗਏ, ਕਿਉਂਕਿ ਬਹੁਤ ਲੋਕ ਇਹਨਾਂ ਦੇ ਸਮਰਥਨ ਦੇ ਵਿੱਚ ਆ ਗਏ। ਅਤੇ ਉਹਨਾਂ ਨੇ ਨਾਅਰਾ ਬੜਾ ਇੱਕ ਸੋਹਣਾ ਲਿਖਿਆ। ਦੇਖੋ, ਜਦੋਂ ਬੱਚਿਆਂ ਦੀ ਸੋਚ ਬਣਦੀ ਹੈ, ਜਦੋਂ ਆਪਾਂ ਸੋਚਦੇ ਹਾਂ ਕਿ ਬਾਗੀਆਂ ਨੂੰ ਬਗਾਵਤ ਵਾਸਤੇ ਨਾਅਰੇ ਵੀ ਬਣ ਜਾਂਦੇ ਨੇ, ਇਹਨਾਂ ਬੱਚਿਆਂ ਨੇ ਇੱਕ ਨਾਅਰਾ ਬਣਾਇਆ ਕਿ ਅਧਿਆਪਕ ਤੋਂ ਬਿਨਾਂ ਸਕੂਲ ਇੱਕ ਇਮਾਰਤ ਹੈ। ਸਰ, ਇੱਕ ਛੋਟਾ ਨਾਅਰਾ ਹੈ, ਪਰ ਇਹ ਇਸ ਦੇ ਬੋਲ ਬਹੁਤ ਵੱਡੇ, ਇਹਦੀ ਗੂੰਜ ਨੇ ਇੱਥੇ ਦਾ ਉੱਥੇ ਦਾ ਸਿਸਟਮ ਹਿਲਾ ਦਿੱਤਾ।
ਅਤੇ ਸਾਰੀ ਰਾਤ ਤੁਰਦੀਆਂ ਰਹੀਆਂ ਵਿਚਾਰੀਆਂ ਅਤੇ ਸਵੇਰੇ ਸੋਮਵਾਰ ਦੀ ਸਵੇਰ ਇਹਨਾਂ ਨੇ ਆਪਦੇ ਜਿੱਥੇ ਸਰਕਾਰੀ ਅਦਾਰੇ ਤੱਕ ਪਹੁੰਚੀਆਂ, ਉੱਥੇ ਆਪਦੀ ਆਵਾਜ਼ ਉਠਾਈ। ਅਤੇ ਜਿਹੜਾ ਇਹ ਸਕੂਲ ਸੀ ਦੋ ਹਜ਼ਾਰ ਗਿਆਰਾਂ ਅਤੇ ਬਾਰਾਂ ਦੇ ਵਿੱਚ ਲਗਭਗ ਇਹ ਸਥਾਪਿਤ ਹੋਇਆ ਸੀਗਾ ਅਤੇ ਜਿਹੜੀ ਕੋਈ ਚੈਰੀਟੇਬਲ ਟਰਸਟ ਚਲਾ ਰਿਹਾ ਇਹਨੂੰ, ਕੋਈ ਐਨ ਐਨ ਜੀ ਓ ਚਲਾ ਰਹੀ ਸਰਕਾਰੀ। ਅਤੇ ਲਗਭਗ ਇਹ ਸਕੂਲ ਦੇ ਵਿੱਚ ਤਿੰਨ ਸੌ ਵਿਦਿਆਰਥਣਾਂ ਨੇ, ਕੁ- ਕੁੜੀਆਂ ਦਾ ਸਕੂਲ ਹੈ ਇਹ। ਅਤੇ ਇੱਕ ਪ੍ਰਿੰਸੀਪਲ ਹੈ ਅਤੇ ਇੱਕ ਵਾਰਡਨ ਹੈ ਅਤੇ ਕੁਛ ਕੁ ਅਧਿਆਪਕ ਨੇ। ਜਿਹੜਾ ਇੱਥੇ ਦਾ ਸਿੱਖਿਆ ਡਿਪਟੀ ਡਾਇਰੈਕਟਰ ਹੈਗਾ ਦੀਪਕ, ਅਤੇ ਉਹਦੇ ਕੋਲ ਪਹੁੰਚੀਆਂ ਇਹ। ਉਹਨੇ ਵੀ ਦੱਸਿਆ ਕਿ ਮਤਲਬ ਕਿ ਵਿਦਿਆਰਥਣਾਂ ਦੀ ਗੱਲ ਸਹੀ ਹੈ, ਸੱਚਿਓਂ ਅਧਿਆਪਕ ਘੱਟ ਨੇ, ਮੈਥ ਅਤੇ ਰਾਜਨੀਤਿਕ ਅਧਿਆਪਕ ਘੱਟ ਸੀਗੇ। ਅਤੇ ਭਰਾਵੋ, ਬਹੁਤ ਹੱਸ ਹੱਲਾਸ਼ੇਰੀ ਵਾਲਾ ਕੰਮ ਕਰਿਆ, ਇੱਕ ਇਤਿਹਾਸ ਰਚਿਆ ਉਹਨਾਂ ਧੀਆਂ ਨੇ, ਜਿਨ੍ਹਾਂ ਦੇ ਉੱਪਰ ਮਤਲਬ ਮਾਣ ਕਰਨ ਵਾਲੀ ਗੱਲ ਹੈ, ਜੋ ਤੁਰੀਆਂ ਸਾਰੀ ਰਾਤ ਤੁਰੀਆਂ। ਅੱਜ ਜੇ ਕੋਈ ਕਹਿੰਦਾ ਹੈਗਾ ਕਿ ਦਿਨੇ ਅੰਦੋਲਨ ਨਹੀਂ ਕਰਨ ਦਿੱਤਾ ਜਾਂਦਾ, ਮਾਰਚ ਨਹੀਂ ਕੀਤਾ ਜਾਂ ਕਰਨ ਦਿੱਤਾ ਜਾਂਦਾ ਜਾਂ ਆਵਾਜ਼ ਨਹੀਂ ਉਠਾਉਣ ਦਿੱਤੀ ਜਾਂਦੀ, ਉੱਥੇ ਉਹ ਵੀ ਸਮਝਦੇ ਸੀ ਇਹ ਗੱਲ ਕਿ ਸ਼ਾਇਦ ਸਾਨੂੰ ਰੋਕਿਆ ਜਾ ਸਕਦਾ ਹੈ। ਰੋਕਿਆ ਵੀ ਜਾਂਦਾ, ਕਿਉਂਕਿ ਉਹਦਾ ਕਾਰਨ ਇਹ ਹੈ ਭਰਾਵੋ, ਜਦੋਂ ਦੂਸਰੇ ਦਿਨ ਇਹ ਸਭ ਕੁਝ ਹੋਇਆ, ਉਹਨਾਂ ਦਾ ਮਾਰਚ ਸਫਲ ਹੋ ਗਿਆ। ਉਹ ਤੇ ਉਹਨਾਂ ਨੇ ਉੱਥੇ ਦੀ ਮੈਨੇਜਮੈਂਟ ਨੂੰ ਝੁਕਾ ਤਾ, ਉੱਥੇ ਦੇ ਸਿਸਟਮ ਨੂੰ ਝੁਕਾ ਤਾ ਅਤੇ ਤੁਰੰਤ ਉੱਥੇ ਇਹ ਫੈਸਲਾ ਕੀਤਾ ਗਿਆ ਕਿ ਜੋ ਇਹ ਵਿਦਿਆਰਥਣਾਂ ਆਪਦੀ ਪੜ੍ਹਾਈ ਵਾਸਤੇ ਅਧਿਆਪਕ ਮੰਗਦੀਆਂ ਨੇ, ਜਿਹੜੇ ਸਿਲੇ ਸਿਲੇਬਸ ਦੇ, ਉਹ ਇਹਨਾਂ ਨੂੰ ਦਿੱਤੇ ਜਾਣ। ਅਤੇ ਐਮ ਮਤਲਬ ਜਿਹੜੇ ਮਤਲਬ ਜਿਹੜਾ ਸਿਸਟਮ ਇਹਨਾਂ ਦੀ ਲੰਮੇ ਸਮੇਂ ਤੋਂ ਸੁਣ ਨਹੀਂ ਰਿਹਾ ਸੀ ਚਿੱਠੀਆਂ ਰਾਹੀਂ, ਤਾਂ ਉਹ ਰਾਤੋਂ ਰਾਤ ਦੂਸਰੇ ਦਿਨ ਸਵੇਰ ਨੂੰ ਚੌਵੀ ਘੰਟਿਆਂ ਦੇ ਵਿੱਚ ਇਹਨਾਂ ਨੂੰ ਅਧਿਆਪਕ ਮਿਲ ਗਏ। ਅਤੇ ਇਹ ਕੋਈ ਭਰਾਵੋ, ਕਈ ਲੋਕ ਕਹਿ ਦਿੰਦੇ ਨੇ ਕਿ ਝੰਡਾ ਚੱਕ ਤੁਰ ਪਾਉਂਦੇ ਨੇ ਰਾਤੋਂ ਰਾਤ, ਮੂੰਹ ਚੱਕ ਕੇ ਤੁਰ ਪਾਉਂਦੇ ਨੇ। ਇਹ ਗੱਲਾਂ ਉਦੋਂ ਵੀ ਹੋਈਆਂ ਸੀ ਜਦੋਂ ਲੋਕ ਦਿੱਲੀ ਨੂੰ ਤੁਰੇ ਸੀ, ਜਦੋਂ ਇੱਥੇ ਦਾ ਹਿਟਲਰ ਮੋਦੀ ਸਾਹਿਬ ਨੇ ਫੈਸਲਾ ਸੁਣਾਤਾ ਸੀ ਤਿੰਨ ਕਾਲੇ ਕਾਨੂੰਨਾਂ ਦਾ, ਤਾਂ ਬਹੁਤ ਲੋਕਾਂ ਨੇ ਉਰੋਂ ਚਿੱਠੀਆਂ ਪਾਈਆਂ ਕਿ ਇਹਨੂੰ ਵਾਪਸ ਲੈ ਲਓ, ਇਹ ਘਾਤਕ ਨੇ। ਕਿਸਾਨ ਆਗੂਆਂ ਨੇ ਵੱਡੇ ਪੱਧਰ 'ਤੇ ਬਹੁਤ ਚਿੱਠੀਆਂ ਪਾਈਆਂ ਕਿ ਇਹਨੂੰ ਵਾਪਸ ਲੈ ਲਓ, ਇਹ ਘਾਤਕ ਨੇ, ਇਹ ਕਿਸਾਨਾਂ ਨੂੰ ਖਤਮ ਕਰ ਦੇਣਗੇ ਤੁਹਾਡੇ ਕਾਲੇ ਕਾਨੂੰਨ, ਕਿਸਾਨੀ ਖਤਮ ਕਰ ਦੇਣਗੇ। ਪਰ ਜਿਹੜਾ ਅਡਾਨੀ ਦੇ ਹੱਕ 'ਚ ਭੁਗਤਦਾ ਹੋਵੇ, ਉਹਦੇ ਵਾਸਤੇ ਕਿਸਾਨੀ ਕਿੱਥੇ ਚੰਗੀ ਲੱਗਦੀ ਹੈ ਮੋਦੀ ਸਾਹਿਬ ਨੂੰ। ਤਾਂ ਲੋਕ ਅੱਕ ਕੇ ਦਿੱਲੀ ਵੱਲ ਤੁਰੇ ਸੀ, ਕੋਈ ਸ਼ੌਂਕ ਨਹੀਂ ਸੀ ਲੋਕਾਂ ਦਾ ਦਿੱਲੀ ਵੱਲ ਤੁਰਨ ਦਾ ਉਦੋਂ। ਐਵੇਂ ਹੀ ਇਹ ਬੱਚੀਆਂ, ਇਹਨਾਂ ਨੇ ਬਹੁਤ ਚਿੱਠੀਆਂ ਪਾਈਆਂ, ਬਹੁਤ ਜ਼ਿਆਦਾ ਲੰਮਾ ਟਾਈਮ ਇਹਨਾਂ ਨੇ ਸੰਘਰਸ਼ ਲੜਿਆ, ਬਹੁਤ ਟਾਈਮ ਇਹਨਾਂ ਨੇ ਪੁੱਛ ਕਿਹਾ ਕਿ ਸ਼ਾਇਦ ਸਾਡੀ ਸੁਣਵਾਈ ਹੋਵੇ, ਸਾਨੂੰ ਕੋਈ ਪੁੱਛੇ। ਪਰ ਜਦੋਂ ਇਹਨਾਂ ਨੂੰ ਵਿਦਿਆਰਥਣਾਂ ਨੂੰ ਪੜ੍ਹ ਪੜ੍ਹਾਉਣ ਵਾਸਤੇ ਕੋਈ ਟੀਚਰ ਨਹੀਂ ਸੀ, ਇਹ ਪੜ੍ਹਨਾ ਚਾਹੁੰਦੀਆਂ ਸੀਗੀਆਂ ਅਤੇ ਇਹਨਾਂ ਦੀ ਪੜ੍ਹਾਈ ਦੇ ਹੌਸਲਾ ਹੀ ਸੀਗਾ ਜਿਹੜਾ ਇਹਨਾਂ ਨੂੰ ਰਾਤੋਂ ਰਾਤ ਪੈਂਹਠ ਕਿਲੋਮੀਟਰ ਆਪਦੇ ਏਰੀਏ 'ਚ ਦੂਜੇ ਏਰੀਏ ਤੱਕ, ਉਸ ਸਰ ਸਿੱਖਿਆ ਮੰਤਰੀਆਂ ਦੇ, ਸਿੱਖਿਆ ਅਧਿਕਾਰੀਆਂ ਦੇ ਘਰਾਂ ਤੱਕ, ਉਹਨਾਂ ਦੇ ਸੰਸਥਾਵਾਂ ਤੱਕ ਪਹੁੰਚਾ ਤਾ, ਪਹੁੰਚਣ 'ਤੇ ਮਜਬੂਰ ਕਰਤਾ। ਕਹਿਣ ਦਾ ਭਾਵ ਕਿ ਇਹ ਧੀਆਂ ਨੇ ਇੱਕ ਵੱਡਾ ਮਤਲਬ ਸੰਘਰਸ਼ ਲੜਿਆ।
ਕਈ ਲੋਕਾਂ ਵਾਸਤੇ ਸ਼ਾਇਦ ਇਹ ਗੱਲ ਆਮ ਹੋਵੇ, ਜਿਹੜੇ ਬੱਚਿਆਂ ਨੂੰ ਸ਼ਾਇਦ ਸਾਰਾ ਕੁਝ ਮਿਲਦਾ ਹੈ ਜਾਂ ਜਿਹੜੇ ਸੌਖੇ ਤਰੀਕੇ ਨਾਲ ਬੱਚੇ ਪੜ੍ਹਾ ਰਹੇ ਨੇ ਜਾਂ ਜਿਹੜੇ ਬੱਚੇ ਸੌਖੇ ਤਰੀਕੇ ਨਾਲ ਪੜ੍ਹ ਰਹੇ ਨੇ, ਉਹਨਾਂ ਵਾਸਤੇ ਛੋਟੀ ਗੱਲ ਹੋ ਸਕਦੀ ਹੈ, ਪਰ ਜਿਹੜੇ ਬੱਚਿਆਂ ਵਾਸਤੇ ਇਹ ਸੰਘਰਸ਼ ਲੜ ਕੇ ਉਹਨਾਂ ਨੇ ਇਹ ਅਧਿਆਪਕ ਲੈਤੇ ਨੇ, ਉਹਨਾਂ ਵਾਸਤੇ ਬਹੁਤ ਵੱਡੀ ਗੱਲ ਹੈ। ਅਤੇ ਜਿਹੜੀ ਗੱਲ ਮੈਂ ਕਹਿ ਰਿਹਾ ਸੀਗਾ ਕਿ ਕਿਉਂ ਇਹ ਅਧਿਆਪਕ ਮਤਲਬ ਵਿਦਿਆਰਥਣਾਂ ਨੂੰ ਰਾਤ ਨੂੰ ਫੈਸਲਾ ਲੈਣਾ ਪਿਆ। ਜਦੋਂ ਸਵੇਰ ਨੂੰ ਇਹ ਵਿਦਿਆਰਥਣਾਂ ਦੁਬਾਰਾ ਸਕੂਲ ਦੇ ਵਿੱਚ ਆਈਆਂ, ਜਦੋਂ ਉੱਥੋਂ ਮਤਲਬ ਇਹ ਸਾਰਾ ਕੁਛ ਹੋ ਗਿਆ, ਇਹ ਜਿੱਤ ਗਈਆਂ ਮੋਰਚਾ, ਤਾਂ ਉੱਥੋਂ ਜਦੋਂ ਇਹ ਬੱਸਾਂ ਚਾੜ੍ਹ ਚਾੜ੍ਹ ਕੇ ਸਕੂਲ 'ਚ ਲਿਆਂਦੀਆਂ ਗਈਆਂ, ਤਾਂ ਉੱਥੇ ਦੇ ਕੁਛ ਅਧਿਕਾਰੀ ਅਤੇ ਸਿੱਖਿਆ ਦੇ ਅਧਿਕਾਰੀ ਕਹਿ ਸਕਦੇ ਜਿਹੜੇ ਇਹਨਾਂ ਦੇ ਵਾਰਡਨ ਹੋ ਗਏ ਜਾਂ ਕੁਛ ਅਧਿਆਪਕਾਂ ਦੇ ਨਾਂ ਵੀ ਵਿੱਚ ਆਏ ਨੇ, ਉਹ ਇਹਨਾਂ ਨੂੰ ਇਹ ਕਹਿ ਰਹੇ ਨੇ ਕਿ ਸੋਨੇ ਮਾਰਚ ਨਹੀਂ ਕਰਨਾ ਸੀ, ਤੁਹਾਨੂੰ ਮਾਰਚ ਨਹੀਂ ਕਰਨਾ ਚਾਹੀਦਾ ਸੀ, ਤੁਸੀਂ ਲੈਟਰ 'ਤੇ ਲੈਟਰ ਲਿਖਦੇ, ਅੱਜ ਨਹੀਂ ਤਾਂ ਕੱਲ੍ਹ ਨੂੰ, ਕੱਲ੍ਹ ਨੂੰ ਤਾਂ ਪਰਸੋਂ ਨੂੰ, ਕਦੇ ਸਰਕਾਰ ਸੁਣਦੀ। ਠੀਕ ਹੈ, ਉਹਨਾਂ ਦੀ ਗੱਲ ਮੰਨੀ ਜਾਊਗਾ, ਪਰ ਕਈ ਵਾਰ ਪ੍ਰੈਕਟੀਕਲ ਕਰੇ ਬਿਨਾਂ ਸਰਦਾ ਨਹੀਂ ਹੁੰਦਾ। ਜਿਹੜੇ ਇਹ ਜਿਹੜੇ ਲੈਟਰ ਲਿਖਦੇ ਆ, ਜਿਹੜੀਆਂ ਅਰਜ਼ੀਆਂ ਲਿਖਦੇ ਆਂਗੇ, ਇਹਨਾਂ ਦੀ ਸੁਣਵਾਈ ਨਹੀਂ ਹੁੰਦੀ। ਇਹਨਾਂ ਵਾਸਤੇ ਜਿਹੜੇ ਇੱਥੇ ਦੇ ਰਾਜਕਰਤਾ ਲੋਕ ਨੇ, ਇਹ ਇਹਨਾਂ ਵਾਸਤੇ ਰੱਦੀ ਨੇ। ਜੇ ਉਸ ਲੈਟਰ ਦੇ ਵਿੱਚ ਇਹ ਲਿਖਿਆ ਹੋਵੇ ਕਿ ਹਾਂ ਤੁਹਾਨੂੰ ਹਜ਼ਾਰ ਕਰੋੜ ਰੁਪਇਆ ਤੁਹਾਨੂੰ ਦਿੱਤਾ ਜਾਊਗਾ, ਮੰਤਰੀਆਂ ਨੂੰ ਜਾਂ ਇੱਥੇ ਦੇ ਰਾਜਕਰਤਾ ਲੋਕਾਂ ਨੂੰ, ਕਿ ਸਾਡੇ ਅਸੀਂ ਹਜ਼ਾਰ ਕਰੋੜ ਰੁਪਏ ਦਿੰਦੇ ਹਾਂ, ਸਾਡਾ ਕੰਮ ਕਰ ਦਿਓ, ਫੇਰ ਤਾਂ ਉਹਨਾਂ ਨੂੰ ਸੁਣਦਾ। ਜੇ ਕੋਈ ਟਾਮਾ ਟੱਲਾ ਬੰਦਾ ਉੱਠ ਕੇ ਕਹੇ ਕਿ ਮੈਨੂੰ ਸਿੱਖਿਆ ਚਾਹੀਦੀ ਹੈ, ਮੈਂ ਦੇਸ਼ ਅੱਗੇ ਵਧਾਊਂਗਾ, ਆਉਣ ਵਾਲੇ ਟਾਈਮ 'ਚ ਦੇਸ਼ ਨੂੰ ਟੈਕਸ ਦਊਂਗਾ, ਕੋਈ ਨੌਕਰੀ ਕਰੂੰ, ਕੋਈ ਕਾਰੋਬਾਰ ਕਰੂੰ ਉਹਦੇ ਵਿੱਚ, ਪਰ ਇਹ ਉਹਨਾਂ ਦੀ ਨਹੀਂ ਸੁਣਦੇ, ਕਿਉਂਕਿ ਉੱਥੋਂ ਇਹਨਾਂ ਨੂੰ ਕੁਛ ਨਹੀਂ ਬਣਦਾ ਜਿਹੜੇ ਰਾਜਨੀਤਿਕ ਲੋਕ ਨੇ। ਅਤੇ ਜਿਹੜੀਆਂ ਵਿਦਿਆਰਥਣਾਂ ਸੀ, ਇਹੀ ਡਰਦੀਆਂ ਮਾਰੀਆਂ ਦੇਣੇ ਨਹੀਂ, ਰਾਤ ਨੂੰ ਐਡਾ ਵੱਡਾ ਹੌਸਲਾ ਕਰਿਆ ਅਤੇ ਪਹੁੰਚਿਆ ਮਾਰਚ ਜਿੱਤ ਮੋਰਚਾ ਜਿੱਤਿਆ ਆਪਦਾ। ਇਹੋ ਜਿਹੇ ਬੱਚਿਆਂ ਤੋਂ ਸਿੱਖਣਾ ਬਣਦਾ ਹੈਗਾ ਕਿ ਬਾਗੀ ਬਗਾਵਤ ਕਦੋਂ ਵੀ ਕਰ ਸਕਦੇ। ਬਾਗੀ ਹੋਣ ਵਾਸਤੇ ਜਾਂ ਬਗਾਵਤ ਕਰਨ ਵਾਸਤੇ ਮਰਦ ਹੋਣਾ ਜ਼ਰੂਰੀ ਨਹੀਂ। ਧੀਆਂ ਦਾ ਵੀ ਸ਼ੇਰਨੀ ਜਿੱਡਾ ਜਿਗਰਾ ਹੁੰਦਾ ਹੈਗਾ, ਜਦੋਂ ਉਹ ਆਪਦੀ ਲੜਨ 'ਤੇ ਆ ਜਾਂਦੀਆਂ ਨੇ, ਸਿਸਟਮ ਝੁਕਾ ਦਿੰਦੀਆਂ ਨੇਗੀਆਂ। ਸਲੂਟ ਹੈ ਉਹ ਨੱਬੇ ਧੀਆਂ ਨੂੰ, ਉਹ ਵਿਦਿਆਰਥਣਾਂ ਨੂੰ, ਜਿਨ੍ਹਾਂ ਨੇ ਆਪਦੇ ਹੱਕ ਸੱਚ ਲਈ ਆਪਦੀ ਲੜਾਈ ਲੜੀ ਅਤੇ ਪੈਂਹਠ ਕਿਲੋਮੀਟਰ ਵਾਟ ਕੱਢ ਕੇ ਰਾਤੋਂ ਰਾਤ ਉੱਥੇ ਪਹੁੰਚ ਕੇ ਸਾਬਿਤ ਕਰਤਾ ਕਿ ਲੜਾਈ ਕਿਸੇ ਵੀ ਹਾਲਾਤਾਂ 'ਚ ਲੜੀ ਜਾ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
No No teacher! No No teacher! No Teacher! No हमारी मांगे पूरी करो, हमारी मांगे पूरी करो। Teacher! Teacher! हमारी मांगे पूरी करो।